ਕੈਸ਼ਾ ਲੈਂਸ ਬਾਟਮ ਅਫੀਸ਼ੀਅਲੀ ਉਹਨਾਂ ਨੇ ਆਪਣਾ ਰਨਿੰਗ ਅਨਾਉਂਸ ਕਰ ਦਿੱਤੀ ਹੈ। ਉਹਨਾਂ ਨੇ ਟਰੰਪ ਤੇ ਐਲਨ ਮਸਕ ਦੀ ਬਹੁਤ ਆਲੋਚਨਾ ਕੀਤੀ ਹੈ। ਜੇ ਇਹ ਚੁਣੇ ਜਾਂਦੇ ਆ ਤੇ ਇਹ ਪਹਿਲੀ US ਇਤਿਹਾਸ ਦੇ ਵਿੱਚ ਬਲੈਕ ਫੀਮੇਲ ਗਵਰਨਰ ਹੋਏਗੀ। ਰਾਸ਼ਟਰਪਤੀ ਟਰੰਪ ਦਾ ਹਜੇ ਵੀ ਬਹੁਤ ਜ਼ਿਆਦਾ ਇਨਫਲੂਐਂਸ ਆ ਜਾਰਜੀਆ ਦੀ ਰਾਜਨੀਤੀ ਦੇ ਵਿੱਚ। ਅਗਲੀ ਗੱਲਬਾਤ ਦੋਸਤੋ ਜਾਰਜੀਆ ਦੇ ਗਵਰਨਰ ਬਾਰੇ ਆ। ਅਗਲੇ ਸਾਲ 2026 ਦੇ ਵਿੱਚ ਜਾਰਜੀਆ ਦੀ ਜਿਹੜੀ ਹੈਗੀ ਆ ਇਲੈਕਸ਼ਨ ਹੋਣੀ ਹੈ। ਉੱਥੇ ਇਲੈਕਸ਼ਨ 3 ਨਵੰਬਰ 2026 ਨੂੰ ਜਿਹੜੀ ਉਹ ਸਕੈਜੂਲ ਆਪਾਂ ਸਾਰੇ ਜਾਣਦੇ ਹਾਂ, ਜਦੋਂ ਮਿਡ ਟਰਮ ਇਲੈਕਸ਼ਨ ਹੋਣੀ America ਦੇ ਵਿੱਚ। ਇਸ ਵੇਲੇ ਜਿਹੜੇ ਬ੍ਰਾਇਨ ਕੈਂਪ ਇੱਕ ਰਿਪਬਲਿਕਨ ਨੇ, ਇਹ 14 ਜਨਵਰੀ 2019 ਤੋਂ ਇੱਥੇ ਗਵਰਨਰ ਨੇ। ਕੈਸ਼ਾ ਲੈਂਸ ਬਾਟਮਸ ਇਹ ਗਵਰਨਰ ਲਈ ਰਨ ਕਰ ਰਹੀ ਹੈ। ਇਹ ਸਾਬਕਾ ਮੇਅਰ ਆ ਐਟਲਾਂਟਾ ਦੀ। ਕੈਸ਼ਾ ਲੈਂਸ ਬਾਟਮ ਅਫੀਸ਼ੀਅਲੀ ਉਹਨਾਂ ਨੇ ਆਪਣਾ ਰਨਿੰਗ ਅਨਾਉਂਸ ਕਰ ਦਿੱਤੀ ਹੈ ਜਾਰਜੀਆ ਦੇ ਗਵਰਨਰ ਦੇ ਲਈ 2026 ਦੇ ਵਿੱਚ। ਉਹਨਾਂ ਨੇ ਟਰੰਪ ਅਤੇ ਐਲਨ ਮਸਕ ਦੀ ਬਹੁਤ ਆਲੋਚਨਾ ਕੀਤੀ ਹੈ। ਇਹ ਡੈਮੋਕ੍ਰੈਟ ਨੇ, ਆਲੋਚਨਾ ਕੀਤੀ ਹੈ ਆਪਣੀ ਕੈਂਪੇਨ ਲਾਂਚ ਦੇ ਵਿੱਚ। ਸਿੱਧਾ ਸਿੱਧਾ ਉਹਨਾਂ ਨੇ ਦੋਸ਼ ਰਾਸ਼ਟਰਪਤੀ ਟਰੰਪ ਦੇ ਉੱਤੇ ਤੇ ਇਹਨਾਂ ਦੇ ਐਡਵਾਈਜ਼ਰ ਐਲਨ ਮਸਕ ਦੇ ਉੱਤੇ ਲਾਇਆ ਕਿ ਜਿਹੜੀਆਂ ਵਰਕਿੰਗ ਫੈਮਲੀਜ਼ ਆ, ਇਹਨਾਂ ਨੂੰ ਇਹ ਪ੍ਰਭਾਵਿਤ ਕਰ ਰਹੇ ਆ, ਇਹਨਾਂ ਦੇ ਉੱਤੇ ਬਹੁਤ ਮਾੜਾ ਅਸਰ ਪਾ ਰਹੇ ਆ। ਜਿਹੜੀਆਂ ਇਕਨੋਮਿਕ ਪਾਲਿਸੀਜ਼ ਆ, ਜਿੱਦਾਂ ਟੈਰਿਫ ਵਰਗੀਆਂ ਜਾਂ ਸਰਵਿਸ ਕੱਟਸ ਵਰਗੀਆਂ, ਇਹ ਬਹੁਤ ਖਤਰਨਾਕ ਆ। ਹੁਣ ਇਹ ਚਰਚਾ ਕਿਉਂ ਆ ਡੈਮੋਕ੍ਰੈਟ ਗਵਰਨਰ ਬਣ ਰਹੀ ਆ? ਜੇ ਇਹ ਚੁਣੇ ਜਾਂਦੇ ਆ ਤੇ ਇਹ ਪਹਿਲੀ US ਇਤਿਹਾਸ ਦੇ ਵਿੱਚ ਬਲੈਕ ਫੀਮੇਲ ਗਵਰਨਰ ਹੋਏਗੀ ਔਰ ਇਹ ਪਹਿਲਾਂ ਹੀ ਇੱਕ ਤਰੀਕੇ ਦਾ ਜਿਹੜਾ ਮਾਈਲਸਟੋਨ ਹੋਊਗਾ। ਇਹ ਤੋਂ ਪਹਿਲਾਂ ਜਿਹੜੀ ਸਟੈਸੀ ਅਬਰਾਮਸ ਆ, ਇਹਨੇ ਵੀ ਟਰਾਈ ਕੀਤੀ ਦੋ ਵਾਰੀ, ਪਰ ਉਹ ਗਵਰਨਰ ਨਹੀਂ ਬਣ ਸਕੀ। ਹੁਣ ਜੇ ਇਹ ਗਵਰਨਰ ਬਣ ਜਾਂਦੀ ਹੈ ਤਾਂ ਆਪਣੇ ਆਪ ਦੇ ਵਿੱਚ America ਦੇ ਵਿੱਚ ਇੱਕ ਇਹ ਇਤਿਹਾਸ ਹੋਵੇਗਾ। ਸੋ ਜਿਹੜੇ ਇਕਨੋਮਿਕ ਇਸ਼ੂਜ਼ ਨੇ, ਬਾਟਮਸ ਨੇ ਉਹਨਾਂ ਨੂੰ ਬਹੁਤ ਸਿੱਧੀ ਤਰ੍ਹਾਂ ਐਡਰੈਸ ਕੀਤਾ ਜਾਰਜੀਅਨ ਜਿਹੜੇ ਹੈਗੇ ਆ ਕਿ ਇਹ ਕਿੱਦਾਂ ਸਫਰ ਕਰ ਰਿਹਾ ਇਨਫਲੇਸ਼ਨ ਤੋਂ, ਜੌਬ ਕੱਟਸ ਤੋਂ ਤੇ ਜਿਹੜੀ ਪੋਰਟ ਡਿਸਰਪਸ਼ਨ ਆ ਉਹਦੇ ਤੋਂ, ਤੇ ਇਹ ਚਾਹੁੰਦੇ ਆ ਕਿ ਅਫੋਰਡੇਬਲ ਹਾਊਸਿੰਗ ਦੇ ਲਈ, ਹੈਲਥ ਕੇਅਰ ਦੇ ਲਈ ਤੇ ਜੌਬਸ ਦੇ ਲਈ ਜਿਹੜੀ ਗੱਲਬਾਤ ਕੀਤੀ ਜਾਵੇ। ਸੋ ਨੈਸ਼ਨਲ ਪੋਲਿਟਿਕਸ ਦੇ ਨਾਲ ਇਹਨਾਂ ਦੀਆਂ ਨੋ ਡਾਊਟ ਟਾਈਜ਼ ਵੀ ਹੈਗੀਆਂ ਆ। ਇਹ ਬਹੁਤ ਪ੍ਰਸਿੱਧ ਹੋਏ ਸੀ ਜਦੋਂ, ਤੁਹਾਨੂੰ ਯਾਦ ਹੋਊਗਾ, 2020 ਦੇ ਵਿੱਚ ਜਾਰਜ ਫਲੋਇਡ ਦੇ ਜਿਸ ਵਿਅਕਤੀ ਨੂੰ ਉਹਨੇ ਪੁਲਿਸ ਵਾਲੇ ਨੇ ਮੈਮਫਿਸ ਦੇ ਵਿੱਚ ਧੌਣ ਤੇ ਗੋਡਾ ਰੱਖ ਕੇ ਉਹਦੀ ਮੌਤ ਹੋ ਗਈ ਸੀ, ਤੇ ਇਹਨੇ ਉਸ ਵੇਲੇ ਬਹੁਤ ਕੰਮ ਕੀਤਾ ਸੀ। ਸੀਨੀਅਰ ਐਡਵਾਈਜ਼ਰ ਮੁੜ ਕੇ ਪ੍ਰੈਜ਼ੀਡੈਂਟ ਬਾਈਡਨ ਦੇ ਵੀ ਇਹੀ ਰਹੇ ਆ। ਸੋ ਨੈਸ਼ਨਲ ਪੋਲਿਟਿਕਸ ਦੇ ਵਿੱਚ ਇਹਨਾਂ ਦਾ ਚੰਗਾ ਖਾਸਾ ਨਾਂ ਆ। ਰਾਸ਼ਟਰਪਤੀ ਟਰੰਪ ਦਾ ਹਜੇ ਵੀ ਬਹੁਤ ਜ਼ਿਆਦਾ ਇਨਫਲੂਐਂਸ ਆ ਜਾਰਜੀਆ ਦੀ ਰਾਜਨੀਤੀ ਦੇ ਵਿੱਚ।
ਭਾਵੇਂ ਕਿ ਉਹ ਜਾਰਜੀਆ 2024 ਦੇ ਵਿੱਚ ਜਿੱਤ ਗਏ ਸੀ, ਪਰ ਇਹਨਾਂ ਦਾ ਇਨਫਲੂਐਂਸ ਜਿਹੜਾ ਉਹ ਸ਼ੇਕੀ ਰਿਹਾ ਬਹੁਤ ਵਾਰੀ। ਇਹਨਾਂ ਨੇ ਕੈਂਡੀਡੇਟਸ ਨੂੰ ਜਿਹਨੂੰ ਐਂਡੋਰਸ ਕੀਤਾ ਸੀ, ਉਹ ਹਾਰ ਗਏ ਸੀਗੇ ਤੇ ਪਾਲਿਸੀ ਜਿਹੜੀਆਂ ਸਟੇਟ ਦੇ ਵਿੱਚ ਕੰਟਰੋਵਰਸ਼ੀਅਲ ਰਹੀਆਂ, ਪਰ ਫਿਰ ਵੀ ਜਿਹੜਾ ਇਹਨਾਂ ਦਾ ਕਾਫੀ ਹੋਲਡ ਆ। ਦੂਜੇ ਡੈਮੋਕ੍ਰੈਟ ਜਿਹੜੇ ਆ, ਉਹ ਵੀ ਆਪਣੇ ਆਪ ਨੂੰ ਇਸ ਦੌੜ ਵਿੱਚ ਸ਼ਾਮਲ ਕਰਨ ਦੀ ਸੋਚ ਰਹੇ ਆ। ਉਹਨਾਂ ਦੇ ਨਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਗੇ। ਸੋ ਕੁਦਰਤੀ ਇੱਕ ਸਟਰੋਂਗ ਰਿਪਬਲਿਕਨ ਅਪੋਨੈਂਟ ਵੀ ਇਹਨਾਂ ਦੇ ਸਾਹਮਣੇ ਆਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।